ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਜਿੱਥੇ ਪੰਜਾਬ ਭਰ ਦੇ ਵਿੱਚ ਸਿਆਸੀ ਪਾਰਟੀਆਂ ਦਾ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉੱਥੇ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਚੱਲਦੇ ਆ ਜਿੱਥੇ ਕਿ ਲੋਕਾਂ ਦੇ ਵੱਲੋਂ ਕੁਝ ਵੱਖਰੇ ਤਰੀਕੇ ਦਾ ਬੈਨਰ ਲਗਾ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਲੀਡਰਾਂ ਦੇ ਸਵਾਗਤ ਲਈ ਇੱਕ ਬੈਨਰ ਲਗਾਇਆ ਗਿਆ ਜਿਸ ਦੇ ਉੱਤੇ ਛੇ ਸਵਾਲ ਲੀਡਰਾਂ ਦੇ ਲਈ ਲਿਖੇ ਗਏ ਨੇ, ਜਿਸ ਦੇ ਵਿੱਚ ਰੋਜ਼ਗਾਰ ਪ੍ਰਾਪਤੀ, ਕਿਸਾਨੀ ਮਸਲੇ, ਮਨਰੇਗਾ, ਨਸ਼ਾ ਜੋ ਦਿਨੋਂ ਦਿਨ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਸਵਾਲ ਲਿਖੇ ਗਏ ਨੇ ਤੇ ਜਵਾਬ ਉਹਨਾਂ ਲੀਡਰਾਂ ਤੋਂ ਮੰਗਿਆ ਗਿਆ ਜੋ ਇਸ ਪਿੰਡ ਦੇ ਵਿੱਚ ਵੋਟਾਂ ਲੈਣ ਦੇ ਲਈ ਆਉਣਗੇ। ਪਿੰਡ ਦੀਆਂ ਔਰਤਾਂ ਨੇ ਕਿਹਾ ਕਿ ਜਿਸ ਲੀਡਰ ਦੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਹੋਣਗੇ ਉਹੀ ਵੋਟ ਦਾ ਹੱਕਦਾਰ ਹੋਵੇਗਾ। ਤੇ ਤਸਵੀਰਾਂ ਜਿਹੜੀਆਂ ਨੇ ਨਾਭਾ ਦੇ ਪਿੰਡ ਰਾਮਗੜ੍ਹ ਤੋਂ ਸਾਹਮਣੇ ਆਈਆਂ ਨੇ।
ਲਈ ਅਸੀਂ ਆਪਣਾ ਬਾਜ਼ਾਰ ਬਣਾਇਆ। ਚੌਦਾਂ ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦਾ ਜਨਮ ਦਿਨ ਸੀ, ਉੱਥੇ ਅਸੀਂ ਪਿੰਡ ਪੱਧਰ ਤੇ ਆਪਣਾ ਪਿੰਡ ਵਾਲਿਆਂ ਨੇ ਇਕੱਠ ਕਰਕੇ ਉੱਥੇ ਇਹ ਫੈਸਲਾ ਲਿਆ, ਜੇਕਰ ਕੋਈ ਵੋਟਾਂ ਲੈਣ ਲਈ ਆਉਂਦਾ ਸਾਨੂੰ ਸਵਾਲ ਜਵਾਬ ਕਰਨੇ ਚਾਹੀਦੇ। ਇਹ ਛੇ ਸਵਾਲ ਨੇ ਸਾਡੇ ਲਿਖੇ ਹੋਏ, ਤੁਸੀਂ ਬੈਨਰਾਂ ਰਾਹੀਂ ਉਹਨਾਂ ਨੂੰ ਦੇਖ ਸਕਦੇ ਹੋ। ਨਸ਼ਿਆਂ ਨੂੰ ਲੈ ਕੇ ਆ, ਰੁਜ਼ਗਾਰ ਨੂੰ ਲੈ ਕੇ ਆ, ਕਿਸਾਨਾਂ ਨੂੰ ਲੈ ਕੇ ਆ, ਜਿਹੜੇ ਆਪਣੇ ਵਿਦੇਸ਼ ਜਾ ਰਹੇ ਨੇ, ਪਿੰਡ ਛੱਡਣੇ ਕਿਉਂ ਪੈ ਰਹੇ ਨੇ ਬੱਚਿਆਂ ਨੂੰ, ਉਹ ਉਹਨਾਂ ਨੂੰ ਲੈ ਕੇ ਸਵਾਲ ਨੇ ਸਾਡੇ ਛੇ। ਨਹੀਂ, ਅਸੀਂ ਵੋਟ ਦੇਖੋ ਜੋ ਸਾਡੇ ਛੇ ਸਵਾਲਾਂ ਦੇ ਜਵਾਬ ਤੇ ਖਰੇ ਉਤਰਨਗੇ ਉਹਨਾਂ ਨੂੰ ਵੋਟ ਪਾਵਾਂ।
ਮਤਲਬ ਸਾਡੀ ਵੀ ਉਮਰ ਤੀਹ ਪੈਂਤੀ ਸਾਲ ਦੀ ਹੋ ਚੁੱਕੀ ਆ, ਪਰ ਹਾਲੇ ਤੱਕ ਕੁਛ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ ਹੈਗਾ, ਹੈ ਨਾ। ਸਾਨੂੰ ਹੁਣ ਵੀ ਨਹੀਂ ਲੱਗਦਾ ਵੀ ਕਰੂਗੀ, ਪਰ ਜਿਹੜੀ ਸਾਡੀ ਹੁਣ ਅਸੀਂ ਨਿਊ ਜਨਰੇਸ਼ਨ ਅਸੀਂ ਉੱਠੇ ਹਾਂ, ਅਸੀਂ ਵੀ ਆਵਾਜ਼ ਉਠਾ ਰਹੇ ਹਾਂਗੇ। ਸਾਨੂੰ ਕੁਛ ਲੱਗਦਾ ਵੀ ਸਾਡੇ ਨਾਲ ਸੌ ਦੇ ਵਿੱਚੋਂ ਤੀਹ ਪਰਸੈਂਟ ਲੋਕ ਜੁੜ ਚੁੱਕੇ ਆ ਅਤੇ ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਹੋਰ ਵੀ ਜੁੜਨਗੇ, ਠੀਕ ਹੈ। ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਹੈ ਨਹੀਂ ਗੀ। ਬਾਕੀ ਜੇ ਜਿਹੜੀ ਵੀ ਹੁਣ ਕੋਈ ਵੀ ਸਰਪੰਚ ਮੈਂਬਰ ਜੋ ਸਰਕਾਰ ਕੋਈ ਉਮੀਦਵਾਰ ਉੱਠੂਗਾ ਤਾਂ ਸਾਡੇ ਛੇ ਸਵਾਲਾਂ ਦਾ ਪਹਿਲਾਂ ਜਵਾਬ ਦੇ ਦੇ, ਅਸੀਂ ਵੋਟ ਆਲਮੋਸਟ ਉਹਨਾਂ ਨੂੰ ਪਾਵਾਂਗੇ। ਚਲੋ ਜੇ ਕੋਈ ਰੁਜ਼ਗਾਰ ਹੋਊਗਾ ਇਹਦੇ ਏਰੀਏ ਦੇ ਵਿੱਚ, ਸਾਡੇ ਪਟਿਆਲੇ ਦੇ ਨਾਭੇ ਏਰੀਏ ਵਿੱਚ ਰੁਜ਼ਗਾਰ ਹੋਊਗਾ ਤਾਂ ਸਾਡੇ ਲੋਕ ਭੁੱਖੇ ਨਹੀਂ ਮਰਨਗੇ, ਸੱਥਾਂ ਦੇ ਵਿੱਚ ਬੈਠ ਕੇ ਤਾਂਸ ਨਹੀਂ ਖੇਡਣਗੇ, ਠੀਕ ਆ। ਜੇ ਕੰਮ ਦੇਊਗੀ ਸਰਕਾਰ ਸਾਨੂੰ ਅਤੇ ਸਾਡੇ ਬਜ਼ੁਰਗ ਲੋਕ ਨੇ ਜਿਹੜੇ ਮਨਰੇਗਾ ਦਾ ਉਹਨਾਂ ਨੂੰ ਲਾਭ ਮਿਲੇ ਸਾਨੂੰ। ਹੋਰ ਮਤਲਬ ਇਹ ਉਮੀਦਾਂ ਨੇ ਸਾਡੇ ਲਈ। ਸਾਨੂੰ ਸਾਨੂੰ ਇਹ ਆਟਾ ਦਾਲ ਸਕੀਮ ਇਹ ਨਹੀਂ ਚਾਹੀਦੀ, ਸਾਨੂੰ ਆਪਣਾ ਹੱਕ ਚਾਹੀਦਾ। ਸਾਨੂੰ ਚਾਹੀਦਾ ਵੀ ਅਸੀਂ ਕੰਮ ਕਰੀਏ, ਸਾਨੂੰ ਮਤਲਬ ਜੋਬ ਮਿਲੇ, ਘਰ 'ਚ ਹਰ ਇੱਕ ਨੂੰ ਇੱਕ ਇੱਕ ਮੈਂਬਰ ਨੂੰ ਜੋਬ ਮਿਲਣੀ ਚਾਹੀਦੀ ਆ ਔਰ ਮਜ਼ਦੂਰਾਂ ਨੂੰ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਗਾ, ਤਾਂ ਤਾਂ ਜੋ ਅਸੀਂ ਆਪਣੀ ਹੱਕ ਦੀ ਰੋਟੀ ਖਾ ਸਕੀਏ। ਪੰਜਾਬ ਦੇ ਵਿੱਚ ਫਰੀਡਮ ਅੱਛਾ ਹੋਊਗਾ ਤਾਂ ਅਸੀਂ ਨਵੀਂ ਪੀੜ੍ਹੀ ਬਾਹਰ ਕਿਉਂ ਜਾਵਾਂਗੇ? ਇਹ ਤਾਂ ਤੁਸੀਂ ਵੀ ਸਮਝਿਓ। ਫਰੀਡਮ ਇੱਥੇ ਕੁੜੀਆਂ ਨੂੰ ਰਾਤ ਨੂੰ ਦਿਨ 'ਚ ਵੀ ਕੰਮ ਕਰਨ ਦਾ ਮਤਲਬ ਮਾਹੌਲ ਨਹੀਂ ਵਧੀਆ ਹੈਗਾ, ਠੀਕ ਹੈ। ਕਿੰਨੇ ਕਿੰਨੇ ਰੇਪ, ਬਲਾਤਕਾਰ, ਬਹੁਤ ਕੁਛ ਹੋ ਰਿਹਾ ਗਾ, ਲੁੱਟ ਖੋਹ, ਅਤੇ ਇਸ ਲਈ ਤਾਂ ਸਾਡੀ ਜਿਹੜੀ ਜਨਰੇਸ਼ਨ ਆ ਇਸ ਕਰਕੇ ਤਾਂ ਬਾਹਰ ਜਾ ਰਹੀ ਕਿਉਂਕਿ ਉੱਥੇ ਫਰੀਡਮ ਬਹੁਤ ਅੱਛਾ ਹੈ।